साथियों, जहां पर बता दें कि जलंधर में नई आ रही फिल्म इमरजेंसी पर रोक की मांग व कलाकारों पर मामला दर्ज करने की मांग को लेकर सिख तालमेल कमेटी व अन्य संस्थाओं के सदस्य शहर के अलग अलग सिनेमाघरों में गए और जहां पर और बता दें कि मैनेजरों को फिल्म ना लगाने की अपील की। इसी के साथ साथ थाना नंबर 4 में कलाकारों व फिल्म से संबंधित सदस्यों पर मामला दर्ज करने की मांग की। इस दौरान हरपाल सिंह चड्ढा के सदस्यों ने कहा कि इमरजेंसी का जो ट्रेलर आया है, इसमें सिख समाज की भावनाओं को ठेस पहुंचाई गई है। और बता दें कि संत भिंडरावाला की छवि को धूमिल करने का प्रयास किया गया, जो कि निंदनयोग है। इसलिए उनकी मांग है कि अभिनेत्री कंगना रनौत व मामला दर्ज हो और देश भर में फिल्म रिलीजिंग पर रोक लगाई जाए। AAYEENA TV से मनप्रीत सिंह और हरीश भंडारी की ये खास रिपोर्ट।
ਕਾਰਨ ਆ ਤੁਸੀਂ ਰੋਕਣ ਆਏ ਫਿਲਮ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਐਂਟੀ ਸਿੱਖ ਜੋ ਅੱਜ ਕੱਲ੍ਹ ਐਮਪੀ ਬਣ ਗਈ ਹੈ ਕੰਗਨਾ ਰਣੌਤ, ਇਹਨੇ ਇੱਕ ਫਿਲਮ ਬਣਾਈ ਹੈ ਐਮਰਜੈਂਸੀ, ਜੋ ਸਿੱਖਾਂ ਦੇ ਉੱਤੇ ਬਹੁਤ ਟਾਰਗੇਟ ਕੀਤਾ ਗਿਆ ਵਾ, ਜੋ ਸਿੱਖਾਂ ਦੀ ਭਾਵਨਾ ਭੜਕਾ ਰਹੀ ਹੈ, ਜੋ ਹੀ ਇੱਕ ਸਰਾਸਰ ਗਲਤ ਫਿਲਮ ਬਣੀ ਹੈ। ਅਸੀਂ ਉਹਦਾ ਵਿਰੋਧ ਕਰਦੇ ਹਾਂ। ਅਸੀਂ ਸਿੱਖ ਤਾਲਮੇਲ ਕਮੇਟੀ ਵੱਲੋਂ ਅੱਜ ਇਹਨਾਂ ਜੋ ਪੀਵੀਆਰ ਮਾਲ ਦੇ ਮੈਨੇਜਰ ਹੈਗੇ ਆ, ਪ੍ਰਬੰਧਕ ਹੈਗੇ, ਉਹਨਾਂ ਨੂੰ ਕਹਿਣ ਆਏ ਆ, ਇਹ ਤੁਸੀਂ ਫਿਲਮ ਕਿਸੇ ਵੀ ਕੀਮਤ ਤੇ ਨਹੀਂ ਲਾਣੀ, ਤਾਂ ਜੋ ਸਾਡੇ ਜਲੰਧਰ ਦਾ, ਸਾਡੇ ਪੰਜਾਬ ਦਾ ਕੋਈ ਮਾਹੌਲ ਨਾ ਖਰਾਬ ਹੋਵੇ, ਕਿਉਂਕਿ ਇਹ ਸਿੱਖਾਂ ਦੀ ਭਾਵਨਾ ਨੂੰ ਭੜਕਾਉਣ ਵਾਲੀ ਫਿਲਮ ਹੈਗੀ ਹੈ। ਕੋਈ ਵੀ ਇਹੋ ਜਿਹੀ ਫਿਲਮ ਨਾ ਲਾਈ ਜਾਵੇ ਜਿਨ੍ਹਾਂ ਦੀਆਂ ਧਾਰਮਿਕ ਭਾਵਨਾ ਭੜਕਾਈਆਂ ਜਾਣ।
ਉਹਦੇ ਚ ਕੀ ਸਰ ਦਿਖਾਇਆ ਗਿਆ? ਕੋਈ ਪੁਰਾਣਾ ਇਤਿਹਾਸ ਦਿਖਾਇਆ ਗਿਆ ਕੋਈ?
ਅਜੀ ਇੱਕ ਟ੍ਰੇਲਰ ਆਇਆ ਵਾ, ਉਹ ਸੰਤਾਂ ਨੂੰ ਗਲਤ, ਭਿੰਡਰਾਂ ਨੂੰ ਗਲਤ ਦਿਖਾਇਆ ਗਿਆ ਵਾ, ਸਿੱਖਾਂ ਨੂੰ, ਜਿਹੜੇ ਸਿੱਖ ਉੱਥੇ ਦਰਬਾਰ ਸਾਹਿਬ ਗਏ ਸੀਗੇ, ਉਹਨਾਂ ਸਾਰਿਆਂ ਨੂੰ ਅੱਤਵਾਦੀ ਦੱਸਿਆ ਗਿਆ ਵਾ।
ਠੀਕ ਹੈ।
ਜਾਂ ਕਿ ਉਹੋ ਜਿਹੀ ਗੱਲ ਹੈ ਨਹੀਂ ਗੀ, ਝੂਠੀਆਂ ਗੱਲਾਂ ਕਰਕੇ ਲੋਕਾਂ ਨੂੰ ਪਰੋਸ ਕੇ ਸਿੱਖਾਂ ਦਾ ਅਕਸ ਖਰਾਬ ਕੀਤਾ ਜਾ ਰਿਹਾ।
ਮੈਨੇਜਮੈਂਟ ਨਾਲ ਤੁਹਾਡੀ ਗੱਲ ਹੋਈ ਕੋਈ ਇਹਨਾਂ ਦੀ?
ਮੈਨੇਜਮੈਂਟ ਨਾਲ ਗੱਲ ਵੀ ਹੋਈ ਹੈ, ਪ੍ਰਸ਼ਾਸਨ ਇੱਥੇ ਆਇਆ, ਪ੍ਰਸ਼ਾਸਨ ਨੇ ਸਾਨੂੰ ਭਰੋਸਾ ਦਵਾਇਆ ਵਾ, ਇਹ ਫਿਲਮ ਕਿਸੇ ਵੀ ਕੀਮਤ ਤੇ ਨਹੀਂ।
ਕੱਲੇ ਜਲੰਧਰ 'ਚ ਨਹੀਂ ਲੱਗਣ ਦਿੱਤੀ ਜਾਏਗੀ ਤੇ ਬਾਕੀ ਸ਼ਹਿਰਾਂ 'ਚ ਵੀ?
ਪੂਰੇ ਸਾਡੀਆਂ ਜਥੇਬੰਦੀਆਂ ਹਰ ਜਗ੍ਹਾ, ਅਸੀਂ ਜਲੰਧਰ ਆਏ ਆ, ਸਾਡੀਆਂ ਜਥੇਬੰਦੀਆਂ ਸਾਰੇ ਪੰਜਾਬ 'ਚ ਹੈਗੀਆਂ ਵਾ, ਆਪਣੇ ਆਪਣੇ ਤੌਰ ਤੇ ਹਰ ਵਾਰ ਜਾ ਕੇ ਉੱਥੇ ਆ ਕੇ ਫਿਲਮ ਬੰਦ ਕਰਾਈ ਜਾਵੇ।
ਅੱਜ ਅਸੀਂ ਐਡਮਿਨਿਸਟ੍ਰੇਸ਼ਨ ਦੇ ਕੋਲ ਜਾਂ ਜਿਹੜੀ ਪੀਵੀਆਰ ਸਿਨੇਮਿਆਂ ਦੀ ਜਿਹੜੀ ਚੈਨ ਹੈ, ਅਸੀਂ ਉਹਨਾਂ ਦੇ ਜੀਐਮ ਦੇ ਕੋਲ, ਉਹਨਾਂ ਦੇ ਮੁਖੀਆਂ ਦੇ ਕੋਲ ਅਪਰੋਚ ਕੀਤੀ ਸੀ। ਅਸੀਂ ਉਹਨਾਂ ਨੂੰ ਆਪਣਾ ਦੱਸਤਾ ਸੀ ਵੀ ਅਸੀਂ ਇਹ ਫਿਲਮ ਜਿਹੜੀ ਹੈ ਉਹ ਰਿਲੀਜ਼ ਨਹੀਂ ਹੋਣ ਦੇਣੀ। ਉਹ ਉਹਨਾਂ ਨੇ ਹਾਮੀ ਭਰ ਦਿੱਤੀ ਵੀ ਠੀਕ ਹੈ ਜੀ, ਅਸੀਂ ਇਸ ਗੱਲ ਦਾ ਤੁਹਾਡਾ ਮੈਸੇਜ ਜਿਹੜਾ ਹੈ ਉਹ ਉੱਪਰ ਤੱਕ ਪਹੁੰਚਾ ਦਾਂਗੇ। ਪਰ ਇਸ ਟੀਜ਼ਰ ਦੇ ਮੁਤਾਬਕ ਜੋ ਕਾਨੂੰਨੀ ਕਾਰਵਾਈ ਬਣਦੀ ਸੀ, ਉਹਦੇ ਸਬੰਧ ਵਿੱਚ ਅੱਜ ਅਸੀਂ ਅਫਸਰਾਂ ਨੂੰ ਮਿਲੇ ਸੀ ਤੇ ਉਹਨਾਂ ਨੇ ਉਹ ਜਿਹੜਾ ਉਹ ਪਰਚੇ ਦੇ ਆਰਡਰ ਜਿਹੜੇ ਆ ਉਹ 4 ਨੰਬਰ ਥਾਣੇ ਕਰ ਦਿੱਤੇ ਆ। ਅਸੀਂ ਹੁਣ ਇੱਥੋਂ 4 ਨੰਬਰ ਥਾਣੇ ਜਾ ਰਹੇ ਹਾਂ, ਆਪਣੇ ਉੱਥੇ ਬਿਆਨ ਲਿਖਾ ਕੇ ਤੇ ਅਸੀਂ ਉਹ ਪਰਚਾ ਦਰਜ ਕਰਾ ਕੇ ਅਸੀਂ ਉਹਦੇ ਉੱਤੇ ਜਿਹੜੀ ਕੰਗਨਾ ਰਣੌਤ ਹੈਗੀ ਆ, ਉਹ ਤੇ ਕਾਨੂੰਨੀ ਕਾਰਵਾਈ ਕਰਨਾ।
ਸਰ, ਜਲੰਧਰ ਤੋਂ ਬਾਅਦ ਵੀ ਕਾਰਵਾਈ ਹੋਏਗੀ?
ਇਹ ਦੇਖੋ, ਅਸੀਂ ਜਲੰਧਰ 'ਚ ਬੈਠੇ ਹਾਂ ਤੇ ਅਸੀਂ ਜਲੰਧਰ ਦੇ ਵਿੱਚ ਕਰਦੇ ਪਏ ਹਾਂ। ਇਹ ਗੱਲ ਪੂਰੇ ਪੰਜਾਬ 'ਚ ਨਹੀਂ, ਪੂਰੇ ਵਰਲਡ 'ਚ, ਨਾ ਕਿ ਇਕੱਲੇ ਹਿੰਦੁਸਤਾਨ 'ਚ, ਇਹ ਸਾਰੇ ਪਾਸੇ ਜਿਹੜਾ ਉਹ ਚਰਚਾ ਦਾ ਵਿਸ਼ਾ ਬਣ ਗਿਆ ਔਰ ਇਹਦੇ ਉੱਪਰ ਜਿਹੜਾ ਉਹ ਸਾਰਿਆਂ ਨੇ ਜਿਹੜੀ ਉਹ ਕਾਨੂੰਨੀ ਕਾਰਵਾਈ ਕਰਾਣੀ ਕਰਾਣੀ।
ਤੁਹਾਡੀ ਪੰਜਾਬ ਦੀ ਜਿਹੜੀ ਬਾਕੀ ਜਥੇਬੰਦੀਆਂ, ਉਹਨਾਂ ਨਾਲ ਤੁਹਾਡੀ ਗੱਲਬਾਤ ਹੋਈ ਹੈ?
ਸਾਰੀਆਂ ਜਥੇਬੰਦੀਆਂ ਨਾਲ ਗੱਲ ਹੋਈ ਸਾਡੀ। ਐਸਜੀਪੀਸੀ ਨੇ ਜਾਂ ਸਾਡੇ ਜਥੇਦਾਰ ਅਕਾਲ ਤਖਤ ਨੇ, ਉਹ ਵੀ ਕੱਲ੍ਹ ਦੀ ਜਿਹੜੀ ਉਹ ਬਹੁਤ ਉਹਦੀ ਕੰਡੈਮਡ ਕਰਤੀ ਆ। ਉਹਨਾਂ ਨੇ ਵੀ ਕਾਨੂੰਨੀ ਕਾਰਵਾਈ ਦੀ ਜਿਹੜੀ ਉਹ ਮੰਗ ਕਰ ਦਿੱਤੀ ਹੋਈ ਹੈ। ਉਹੀ ਕਾਨੂੰਨੀ ਕਾਰਵਾਈ ਦੀ ਮੰਗ ਨੂੰ ਦੁਹਰਾਉਂਦੇ ਹੋਏ ਅਸੀਂ ਹੁਣੇ ਜਿਹੜਾ ਉਹ ਪਰਚਾ ਦਰਜ ਕਰਾ ਕੇ ਉਹ ਐਫਆਈਆਰ ਨੰਬਰ ਔਰ ਐਫਆਈਆਰ ਦੀ ਡਿਟੇਲ ਉਹ ਸਾਰੀ ਤੁਹਾਨੂੰ ਹੁਣੇ ਦੇ
ਅੱਜ ਸਿੱਖ ਤਾਲਮੇਲ ਕਮੇਟੀ ਆਈ ਹੈਗੀ, ਹੋਰ ਵੀ ਜਥੇਬੰਦੀਆਂ ਨਾਲ ਹੈ?
ਸਾਡੇ ਨਾਲ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਵੀ ਆਈਆਂ, ਅੰਮ੍ਰਿਤਸਰ ਤੋਂ ਵੀ ਸਿੱਖ ਜਥੇਬੰਦੀਆਂ ਆਈਆਂ, ਦੂਰੋਂ ਨੇੜਿਓਂ। ਸਾਡੇ ਨਾਲ ਸਾਡਾ ਸ਼ਹੀਦ ਊਧਮ ਸਿੰਘ ਕਲੱਬ ਤੋਂ ਜਿਹੜਾ ਸਾਡਾ ਜਸਵੀਰ ਸਿੰਘ ਬੱਗਾ ਜੀ, ਉਹ ਵੀ ਆਏ ਨੇ। ਹੋਰ ਵੀ ਤੁਸੀਂ ਜਦੋਂ ਤੁਸੀਂ ਥੋੜ੍ਹਾ ਲੇਟ ਪਹੁੰਚੇ ਹੋ, ਸਾਡੇ ਕੋਲੇ ਹੋਰ ਸਾਰੇ ਜਿਹੜੇ ਨੁਮਾਇੰਦੇ ਸੀ, ਉਹ ਸਾਰੇ ਸਾਡੇ ਨਾਲ ਸੀ। ਬਾਕੀ ਇਸ ਗੱਲ ਦੇ ਉੱਤੇ ਅਸੀਂ ਆਪਣੇ ਵੱਲੋਂ ਪਹਿਰਾ ਦਿੰਦੇ ਹੋਏ ਅਗਲੀ ਜਿਹੜੀ ਕਾਨੂੰਨੀ ਕਾਰਵਾਈ ਹੈ, ਉਹ ਅਸੀਂ ਉਹ ਕਰਾਵਾਂਗੇ। ਐਮਐਲਏ ਜਿਹੜੇ ਸਾਡੇ ਮਹਿੰਦਰ ਭਗਤ ਜੀ ਹੈ ਜਿਹੜੇ, ਅਸੀਂ ਉਹਨਾਂ ਕੋਲੇ ਵੀ ਇਹ ਸਾਰੇ ਵਿਚਾਰ ਰੱਖੇ, ਉਹਨਾਂ ਨੂੰ ਦੱਸਿਆ। ਉਹਨਾਂ ਨੇ ਵੀ ਉਸੇ ਟਾਈਮ ਇਸ ਦੀ ਨਿਖੇਧੀ ਕੀਤੀ ਤੇ ਉਹਨਾਂ ਨੇ ਵੀ ਕਿਹਾ ਵੀ ਅਸੀਂ ਇਸ ਕਾਨੂੰਨੀ ਕਾਰਵਾਈ ਦੇ ਵਿੱਚ ਤੁਹਾਡੇ ਨਾਲ ਡਟ ਕੇ ਖੜ੍ਹੇ ਹਾਂ।
Subscribe now and press the bell icon. Never miss an update.